ਸ਼ਲੋਕ। ਤਜੋ ਸਿਆਨਪ ਸੁਰਜਨ ਹੋ,
ਹੇ ਆਪਣੇ ਆਪ ਨੂੰ ਸੁਰਜਨ ਸ੍ਰੇਸ਼ਟ ਜਨ ਪਿਆਰਿਓ ਕਹਾਉਣ ਵਾਲਿਓ, ਜਿਹੜੀ ਆਪਣੀ ਬੁੱਧੀ ਦੀ ਸਿਆਣਪ ਹੈ, ਚਤੁਰਾਈ, ਇਹਨੂੰ ਛੱਡ ਦਿਓ।
ਸਿਮਰਹੁ ਹਰ ਹਰ ਰਾਏ।
ਇਹਦੀ ਚਤੁਰਾਈ ਹੈ ਭਜਨ ਨਹੀਂ ਕਰਨ ਦਿੰਦੀ, ਚਤੁਰਾਈਆਂ 'ਚ ਹੀ ਅੰਦਰ ਦਲੀਲਾਂ 'ਚ ਹੀ ਫਸਿਆ ਰਹਿੰਦਾ ਹੈ। ਇਸ ਕਰਕੇ Simran ਕਰੋ ਜੋ ਹਰੀ ਸਾਰਿਆਂ ਨੂੰ ਹਰੇ ਭਰੇ ਕਰਨ ਵਾਲਾ ਰਾਜਾ ਪਾਤਸ਼ਾਹ ਹੈ।
ਏਕ ਆਸ ਹਰ ਮਨ ਰਖੋ,
ਇੱਕ ਅਕਾਲ ਪੁਰਖ ਵਾਹਿਗੁਰੂ ਹਰੀ ਦੀ ਮਨ 'ਚ ਆਸਾ ਰੱਖਿਆ ਕਰੋ,
ਨਾਨਕ ਦੂਖ ਭਰਮ ਭਉ ਜਾਏ।
ਫੇਰ ਤੁਹਾਡਾ ਜੰਮਣ ਮਰਨ ਦਾ ਦੁੱਖ ਵੀ, ਭਰਮ ਵੀ, ਭੈ ਡਰ ਵੀ ਸਭ ਚਲਿਆ ਜਾਏਗਾ।
ਅਸ਼ਟਪਦੀ। ਮਾਨੁਖ ਕੀ ਟੇਕ ਬਿਰਥੀ ਸਭ ਜਾਨ,
ਸੱਚੇ ਪਾਤਸ਼ਾਹ ਕਹਿੰਦੇ ਜਿਹੜੀ ਮਨੁੱਖ ਦੀ ਓਟ ਰੱਖਣੀ ਵੀ ਮੇਰੀ ਇਹ ਪਾਲਣਾ ਕਰੇਗਾ, ਮੇਰਾ ਇਹ ਰੱਖਿਆ ਕਰੇਗਾ, ਇਹ ਓਟ ਸਾਰੀ ਵਿਅਰਥ ਜਾਣ ਲੋ, ਝੂਠੀ ਹੈ ਸਮਝੋ।
ਦੇਵਨ ਕੋ ਏਕੈ ਭਗਵਾਨ।
ਰੋਜੀ ਦੇਣ ਵਾਲਾ ਸੱਚੇ ਪਾਤਸ਼ਾਹ ਇੱਕ ਭਗਵਾਨ ਖਟ ਭਗਵਾਨ ਬਨ ਪਰਮੇਸ਼ਵਰ ਹੀ ਹੈ, ਹੋਰ ਨਹੀਂ ਕੋਈ ਹੈ।
ਜਿਸ ਕੈ ਦੀਐ ਰਹੈ ਅਘਾਏ,
ਜਿਸ ਪਰਮੇਸ਼ਰ ਦੇ ਦਾਤ ਦਿੱਤਿਆਂ ਇਹ ਜੀਵ ਤ੍ਰਿਪਤ ਹੋ ਰਹੇ।
ਬਹੁਰ ਨਾ ਤ੍ਰਿਸ਼ਨਾ ਲਾਗੈ ਆਏ।
ਇਹੋ ਜਿਹਾ ਮਹਾਰਾਜ ਰੱਜ ਬਖਸ਼ ਦੇਣ ਸੰਤੋਖ ਦਾ, ਮੁੜ ਕੇ ਕੋਈ ਰਸਾਂ ਕਸਾਂ ਦੇ ਭੋਗਣ ਦੀ ਤ੍ਰਿਸ਼ਨਾ ਹੀ ਨਾ ਆ ਕੇ ਲੱਗੇ ਜੀਵਨ ਵਿੱਚ।
ਮਾਰੈ ਰਾਖੈ ਏਕੋ ਆਪ,
ਮਾਰਨ ਵਾਲਾ ਵੀ ਜਦੋਂ ਪਰਾਲਬਧ ਪੂਰੀ ਹੋ ਜਾਵੇ, ਰੱਖਣ ਵਾਲੇ ਵੀ ਜਿੰਨਾ ਚਿਰ ਪਰਾਲਬਧ ਬਣੀ ਹੋਵੇ, ਉਹ ਇੱਕ ਆਪ ਹੀ ਹੈ ਪਰਮੇਸ਼ਰ।
ਮਾਨੁਖ ਕੈ ਕਿਛ ਨਾਹੀ ਹਾਥ।
ਕਿਸੇ ਮਨੁੱਖ ਦੇ ਅਧੀਨ ਨਹੀਂ ਕੋਈ ਸੱਚੇ ਪਾਤਸ਼ਾਹ ਨੇ ਰੱਖਿਆ ਹੋਇਆ, ਸਰਬ ਕਲਾ ਸਮਰੱਥ ਆਪ ਹੀ ਹੈ।
ਤਿਸ ਕਾ ਹੁਕਮ ਬੂਝ ਸੁਖ ਹੋਏ,
ਉਸ ਵਾਹਿਗੁਰੂ ਦੀ ਰਜ਼ਾ ਵਿੱਚ ਚੱਲ, ਕਿਸੇ ਨੂੰ ਦੋਸ਼ ਨਾ ਦੇ, ਫੇਰ ਤੈਨੂੰ ਬੜੇ ਸੁੱਖ ਦੀ ਪ੍ਰਾਪਤੀ ਹੋਵੇਗੀ।
ਤਿਸ ਕਾ
ਇਹ ਗੁਰਾਂ ਦੁਆਰਾ ਬੂਝ ਪੁੱਛ ਕੇ ਉਹਦੇ ਹੁਕਮ ਨੂੰ ਸਮਝ ਬੁੱਝ ਲੈ, ਫਿਰ ਸੁੱਖ ਦੀ ਪ੍ਰਾਪਤੀ ਹੋਵੇਗੀ।
ਨਾਮ ਰਖ ਕੰਠ ਪਰੋਏ।
ਉਸ ਵਾਹਿਗੁਰੂ ਦਾ ਇੱਕੋ ਨਾਮ ਹੁਕਮ ਹੈ, ਨਾਨਕ ਸਤਿਗੁਰ ਦੀਆ ਬੁਝਾਏ ਜੀਉ। ਨਾਮ ਆਪਦੇ ਕੰਠ ਜਿਵੇਂ ਗਹਿਣਾ ਪਾ ਕੇ ਰੱਖੀਦਾ, ਐਂ ਕੰਠ ਵਿੱਚ ਪਰੋ ਕੇ ਰੱਖ ਆਉਂਦੇ ਜਾਂਦੇ ਸਵਾਸ ਨਾਲ।
ਸਿਮਰ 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 ਪ੍ਰਭ ਸੋਏ,
ਉਹ ਸਿਮਰਨੇ ਯੋਗ ਜਿਸ ਵਾਹਿਗੁਰੂ ਦਾ Simran ਹੈ, ਉਸ ਪਰਮੇਸ਼ਰ ਦਾ ਮਨ ਬਾਣੀ ਸੀਰ ਕਰਕੇ ਸਿਮਰਨਾ ਕਰ ਸੋ।
ਨਾਨਕ ਬਿਘਨ ਨਾ ਲਾਗੈ ਕੋਇ।
ਸਤਿਗੁਰੂ ਜੀ ਕਹਿੰਦੇ ਪਿਆਰਿਆ, ਤੇਰੇ ਕਿਸੇ ਕਰਤੱਵ ਵਿੱਚ ਕੋਈ ਵਿਘਨ ਨਹੀਂ ਲੱਗੇਗਾ। ਫੇਰ
ਉਸਤਤ ਮਨ ਮਹਿ ਕਰ ਨਿਰੰਕਾਰ,
ਕੀ ਆਪਦੀ ਵਡਿਆਈ 'ਚ ਪਿਆਰੇ ਮੇਰੀ ਲੋਕ ਵਡਿਆਈ ਕਰਨ ਜਾਂ ਕਿਸੇ ਦੀ ਐਵੇਂ ਟੋਕਰੀ ਚੱਕਦਾ ਰਹਿੰਦਾ, ਉਸਤਤ ਕਰਨੀ ਤੇ ਇੱਕ ਨਿਰੰਕਾਰ ਦੀ, ਉਹ ਮਨ ਵਿੱਚ ਹੈ ਪਰਮੇਸ਼ਰ, ਉਸ ਦੀ ਉਸਤਤ ਕਰ।
ਕਰ ਮਨ ਮੇਰੇ ਸਤ ਵਿਵਹਾਰ।
ਹੇ ਮੇਰੇ ਪਿਆਰੇ ਮਨੋ, ਇਹ ਸੱਚਾ ਵਿਹਾਰ ਹੈ, ਵਪਾਰ ਆਪ ਜਪਣਾ ਤੇ ਜਪਾਉਣਾ, ਇਸ ਦੇ ਤਾਂ ਹੀ ਕਰਨਾ ਕਰ, ਝੂਠ ਦੇ ਵਪਾਰ ਛੱਡ
ਨਿਰਮਲ ਰਸਨਾ ਅੰਮ੍ਰਿਤ ਪੀਉ।
ਅੰਮ੍ਰਿਤ ਨਾਮ ਨੂੰ ਰਸਨਾ ਕਰਕੇ ਪੀਣਾ ਕਰ, ਤੇਰਾ ਚਿੱਤ ਵੀ ਨਿਰਮਲ ਹੋ ਜਾਏਗਾ। ਇਹ ਝੂਠ ਬੋਲਣ ਦੀ ਜੇ ਰਸਨਾ ਨੂੰ ਮੈਲ ਲੱਗੀ ਹੈ, ਰਸ ਕਸ ਖਾਣ ਦੀ, ਇਹਦੇ ਵੱਲੋਂ ਇਹ ਨਿਰਮਲ ਹੋ ਜਾਏਗੀ। ਅੰਮ੍ਰਿਤ ਨਾਮ ਮਹਾਰਾਜ ਪੀ ਕੇ ਨਿਰਮਲ ਸ਼ੁੱਧ ਹੋ ਜਾ, ਸਾਰੀਆਂ ਮੈਲਾਂ ਤੋਂ ਰਹਿਤ ਹੋ ਜਾ।
ਸਦਾ ਸੁਹੇਲਾ ਕਰ ਲੇਹ ਜੀਉ।
ਸਦਾ ਵਾਸਤੇ ਆਪਣੇ ਜੀਵਨ ਨੂੰ ਵੀ ਸੁਹੇਲਾ ਸੁਖਾਲਾ ਕਰ ਲੈ।
ਨੈਨੋ ਪੇਖ ਠਾਕੁਰ ਕਾ ਰੰਗ।
ਇਹਨਾਂ ਦੀਦਿਆਂ ਨੂੰ ਸਫਲੀ ਕਰਨ ਵਾਸਤੇ ਅੱਖਾਂ ਨਾਲ ਠਾਕੁਰ ਵਾਹਿਗੁਰੂ ਦਾ ਰੰਗ ਕੌਂਤਕ ਵੇਖ। ਬਲਿਹਾਰੀ ਕੁਦਰਤ ਵਸਿਆ, ਤੇਰਾ ਅੰਤ ਨ ਜਾਈ ਲਖਿਆ। ਇਹ ਕੁਦਰਤ ਅੰਦਰ ਪਰਮੇਸ਼ਰ ਵਸ ਰਿਹਾ, ਉਸੇ ਕੁਦਰਤੀ ਨੂੰ ਵੇਖ।
ਸਾਧ ਸੰਗ ਬਿਨਸੈ ਸਭ ਸੰਗ।
ਮਹਾਤਮਾ ਦੀ ਸੰਗਤ ਕਰਿਆ ਕਰ, ਜਿਹੜੇ ਤੈਨੂੰ ਸੰਗ ਦੋਸ਼ ਪਏ ਐ, ਕਦੇ ਕਾਮੀਆਂ ਦੀ, ਕਦੇ ਕ੍ਰੋਧੀਆਂ ਦੀ, ਕਦੇ ਸ਼ਰਾਬੀਆਂ ਦੀ, ਕਦੇ ਚੋਰਾਂ ਦੀ, ਕਦੇ ਡਾਕੂਆਂ ਦੀ, ਕਦੇ ਤਮਾਕੂ ਨੋਸ਼ੀਆਂ ਦੀ ਕੋ ਸੰਗਤ ਕਰਦਾ ਹੈ, ਕਦੇ ਚਾਹ ਵਾਲਿਆਂ ਦੇ ਮਗਰ ਭੱਜਾ ਫਿਰਦਾ ਹੈ, ਇਹ ਸਾਰਾ ਨਾਸ ਹੋ ਜਾਏਗਾ ਸੰਗ ਦੋਸ਼ ਤੇਰਾ।
ਚਰਨ ਚਲੋ ਮਾਰਗ ਗੋਬਿੰਦ।
ਪੈਰਾਂ ਕਰਕੇ ਰਸਤੇ ਗੋਬਿੰਦ ਦੇ ਚੱਲਣਾ ਕਰ। ਥੋੜੇ ਦੇਖਦੇ ਇੱਧਰ ਆ ਕੇ ਬੈਠ ਜਾਓ ਕੋਲੇ ਹੋ ਕੇ, ਚਿੜੀ ਨਾ ਬੈਠੇ
ਚਰਨ ਚਲੋ ਮਾਰਗ ਗੋਬਿੰਦ।
ਵਿਚਾਰ ਦੀ ਨਾ ਲੰਘੇ ਜੀ ਉੱਥੋਂ ਉਧਰ ਦੇ। ਚਰਨ ਚਲੋ ਮਾਰਗ ਗੋਬਿੰਦ, ਪੈਰਾਂ ਕਰਕੇ ਗੋਬਿੰਦ ਦਾ ਰਸਤਾ ਕੌਣ ਹੈ? ਸਤਸੰਗਤ। ਮਹਾਰਾਜ ਦੀ ਸਤਸੰਗਤ ਦੇ ਵਿੱਚ ਚੱਲ ਕੇ ਮਿਲਣਾ ਕਰੋ, ਗੋਬਿੰਦ ਦੇ ਰਸਤੇ ਚੱਲੋ।
ਮਿਟਹਿ ਪਾਪ ਜਪੀਐ,
ਮਨ ਬੁੱਧ ਰੂਪੀ ਪੈਰਾਂ ਨਾਲ ਅੰਤਰਮੁਖ ਬਿਰਤੀ ਕਰਕੇ ਗੋਬਿੰਦ ਦੇ ਰਸਤੇ ਚੱਲੋ।
ਮਿਟਹਿ ਪਾਪ ਜਪੀਐ ਹਰ ਬਿੰਦ।
ਹਰੀ ਨੂੰ ਬਿੰਦ ਕਾਲ ਚ ਹੀ ਜਪ ਲਵੇਂ ਤੇ ਫੇਰ ਵੀ ਤੇਰੇ ਪਾਪ ਨਾਸ ਹੋ ਜਾਣਗੇ। ਪਲ ਦਾ 24ਵਾਂ ਹਿੱਸਾ ਇੱਕ ਬਿੰਦ ਹੁੰਦਾ ਹੈ। ਸੋ ਇੰਨਾ ਚਿਰ ਵੀ ਜੇ ਜਪ ਲਏਗਾ ਸੋ ਤੇਰੇ ਪਾਪ 60 ਪਲਾਂ ਦੀ ਘੜੀ ਹੁੰਦੀ ਹੈ, 24ਵਾਂ ਹਿੱਸਾ ਘੜੀ ਦਾ ਇੱਕ ਬਿੰਦ ਹੈ। ਜੇ ਇੰਨਾ ਚਿਰ ਵੀ ਜਪ ਲਏਗਾ ਪਾਪ ਮਿਟ ਜਾਣਗੇ। ਖਿਣ 6 ਖਿਨਾਂ ਦਾ ਇੱਕ ਬਿੰਦ ਹੁੰਦਾ ਹੈ। ਇਸ ਪ੍ਰਕਾਰ ਇੰਨੇ ਥੋੜੇ ਸਮੇਂ ਦਾ ਨਾਮ ਘੱਟ ਸ਼ਬਦ ਕਿਹਾ, 2 ਖਿਣ ਗੁਜ਼ਰ ਜਾਂਦੇ ਹੈ। ਬਿੰਦ ਗਿਆਤ ਪੂਰਵਕ ਜੇ ਹਰੀ ਨੂੰ ਜਪੀਏ ਤੇ ਸਾਰੇ ਤੇਰੇ ਪਾਪ ਮਿਟ ਜਾਣਗੇ।
ਕਰ ਹਰ ਕਰਮ ਸਰਵਨ ਹਰ ਕਥਾ।
ਕਰਿਆ ਕਰ ਹਰੀ ਦੇ ਨਾਮ ਦੇ ਜਸ ਨੂੰ ਲਿਖਣ ਵਾਸਤੇ ਹੱਥਾਂ ਨਾਲ ਕੰਮ ਕਰਿਆ ਕਰ, ਸਾਧ ਸੰਗਤ ਦੀ ਸੇਵਾ ਕਰਿਆ ਕਰ। ਇਹ ਹਰੀ ਦੇ ਕੰਮ ਹੈ ਜੋ ਵਾਹਿਗੁਰੂ ਦੇ ਪਿਆਰਿਆਂ ਨਾਲ ਮਿਲ ਕੇ ਪਰਮੇਸ਼ਰ ਦਾ Simran ਕਰਨਾ, ਟਹਿਲ ਕਰਨੀ, ਇਹ ਹਰੀ ਦਾ ਕੰਮ ਹੈ। ਹਰੀ ਦੀ ਪ੍ਰਾਪਤੀ ਦਾ ਕੰਮ ਹੱਥਾਂ ਨਾਲ ਕਰਿਆ ਕਰ ਤੇ ਕੰਨਾਂ ਵਿੱਚ ਹਰੀ ਅਕਾਲ ਪੁਰਖ ਦੀ ਕਥਾ ਨੂੰ ਸਰਵਣ ਕਰਿਆ ਕਰ। ਸਰਧਾ ਤੇ ਭਰੋਸੇ ਕਰਕੇ ਪ੍ਰੀਤ ਰੂਪੀ ਹੱਥਾਂ ਨਾਲ ਕਰਮ ਕਰਿਆ ਕਰ ਹਰੀ ਦੀ ਪ੍ਰਾਪਤੀ ਦੇ।
ਹਰ ਦਰਗਹਿ ਨਾਨਕ ਊਜਲ ਮੱਥਾ।
ਇਉਂ ਹਰੀ ਦਰਗਾਹ ਗੁਰੂ ਸਾਹਿਬ ਜੀ ਕਹਿੰਦੇ ਤੇਰਾ ਮਸਤਕ ਜਿਹੜਾ ਹੈ ਇਹ ਉਜਲਾ ਹੋਵੇਗਾ, ਉਜਲਾ ਮੁਖ ਲੈ ਕੇ ਜਾਏਗਾ, ਤੇਰਾ ਹਿਰਦਾ ਉਜਲ ਹੋਵੇਗਾ।
ਵੱਡ ਭਾਗੀ ਤੇ ਜਨ ਜਗ ਮਾਹੇ,
ਉਹ ਵੱਡਿਆਂ ਭਾਗਾਂ ਵਾਲੇ ਜਨ ਪੁਰਖ ਹਨ ਸੰਸਾਰ ਦੇ ਅੰਦਰ,
ਸਦਾ ਸਦਾ ਹਰ ਕੇ ਗੁਣ ਗਾਹੇ।
ਜਿਹੜੇ ਸਾਧ ਸੰਗਤ ਜੀ ਸਦਾ ਵਾਸਤੇ ਅਕਾਲ ਪੁਰਖ ਹਰੀ ਦੇ ਗੁਣਾਂ ਨੂੰ ਗਾਉਂਦੇ ਹਨ।
RAM ਨਾਮ ਜੋ ਕਰਹਿ ਵਿਚਾਰ,
ਜੋ ਰਾਮ ਪਰਮੇਸ਼ਰ ਦੇ ਅੰਮ੍ਰਿਤ ਨਾਮ ਦਾ ਵਿਚਾਰ ਨਿਰਣਾ ਕਰਦੇ ਰਹਿੰਦੇ ਹਨ,
ਸੇ ਧਨਵੰਤ ਗਨੀ ਸੰਸਾਰ।
ਉਹ ਧਨ ਵਾਲੇ ਪੁਰਖ ਹੈ। ਗਣੀ ਗਿਣੀ ਦੇ ਸੰਸਾਰ ਗਣੀ ਫਾਰਸੀ ਧਨੀ ਦਾ ਨਾਮ ਹੈ। ਉਹ ਕਈਆਂ ਦਾ ਨਾਂ ਐਵੇਂ ਧਨਵੰਤ ਨਾ ਹੁੰਦਾ ਨਾ, ਉਹ ਧਨ ਵਾਲੇ ਧਨੀ ਗਿਣੀ ਦੇ ਹਨ, ਧਨੀ ਜਾਣੀ ਦੇ ਸੰਸਾਰ ਦੇ ਵਿੱਚ ਵਿਚਾਰੀ ਦੇ ਹੈ। ਨਾਮ ਰੂਪੀ ਧਨ ਵਾਲੇ ਤਿੰਨਾਂ ਲੋਕਾਂ ਸਾਰੇ ਸੰਸਾਰ 'ਚ ਗਿਣੀ ਦੇ ਹਨ।
ਮਨ ਤਨ ਮੁਖ ਬੋਲਹਿ ਹਰ ਮੁਖੀ,
ਜਿਹੜਾ ਹਰੀ ਸਾਰਿਆਂ 'ਚ ਮੁਖੀ ਹੈ, ਉਹਨੂੰ ਮਨ ਕਰਕੇ, ਤਨ ਕਰਕੇ, ਮੁਖ ਕਰਕੇ ਜਿਹੜੇ ਬੋਲਦੇ ਹੈ, ਉਹਨਾਂ ਨੂੰ ਹਰੀ ਨੂੰ ਮੁਖੀ ਬਣਾ ਦਿੱਤਾ ਹੈ। ਸਾਰਿਆਂ ਦੇ ਉਹ ਸਿਰੋਮਣੀ ਬਣ ਗਏ ਹੈ। ਜਿਹੜੇ ਮਨ ਤਨ ਦੇ ਅੰਦਰ ਜੋ ਮੁਖ ਸਾਰਿਆਂ ਦੇ ਪ੍ਰਧਾਨ ਹਰੀ ਹੈ, ਉਸ ਨੂੰ ਬੋਲਦੇ ਹੈ, ਉਹ ਹਰੀ ਦਾ ਸਰੂਪ ਹੋ ਕੇ ਮੁਖੀ ਸਾਰਿਆਂ ਦੇ ਪ੍ਰਧਾਨ ਬਣ ਗਏ ਹਨ।
ਸਦਾ ਸਦਾ ਜਾਨੋ ਤੇ ਸੁਖੀ।
ਹੇ ਭਾਈ, ਸਦਾ ਸਦਾ ਉਹ ਸੁਖੀ ਹੋ ਗਏ ਆ, ਜਾਣਨਾ ਕਰੋ।
ਏਕੋ ਏਕ ਏਕ ਪਛਾਨੈ,
ਜਿਹੜਾ ਇੱਕੋ ਹੀ ਭੂਤਕਾਲ 'ਚ ਹੈ, ਇੱਕੋ ਹੀ ਵਰਤਮਾਨ ਕਾਲ 'ਚ ਹੈ, ਇੱਕੋ ਹੀ ਭਵਿੱਖ ਕਾਲ 'ਚ ਹੋਵੇਗਾ। ਮਨ ਕਰਕੇ, ਬਾਣੀ ਕਰਕੇ, ਸਰੀਰ ਕਰਕੇ ਇੱਕੋ ਦ્વੈਤ ਰੂਪ ਜੀਵ ਹੈ, ਇੱਕੋ ਹੀ ਈਸ਼ਰ ਹੈ, ਇੱਕੋ ਹੀ ਸੁੱਧ ਹੈ। ਇਉਂ ਪਛਾਣਦਾ, ਇੱਕੇ ਗੁਰਾਂ ਦੇ ਉਪਦੇਸ਼ ਕਰਕੇ ਨਾਮ ਮੰਤਰ ਦੁਆਰਾ ਇੱਕ ਦ્વੈਤ ਨੂੰ ਪਛਾਣਦਾ ਹੈ।
ਇਤ ਉਤ ਕੀ ਉਹ ਸੋਝੀ ਜਾਣੈ।
ਉਹ ਇਸ ਲੋਕ ਦੀ, ਉਤ ਪਰਲੋਕ ਦੀ ਸਾਰੀ ਸਮਝ ਨੂੰ ਜਾਣ ਲੈਂਦਾ ਹੈ।
ਨਾਮ ਸੰਗ ਜਿਸ ਕਾ ਮਨ ਮਾਨਿਆ,
ਜਿਨ੍ਹਾਂ ਦਾ ਮਨ ਸਾਧ ਸੰਗਤ ਜੀ ਵਾਹਿਗੁਰੂ ਨਾਮ ਦੇ ਨਾਲ ਮਨ ਮੰਨ ਗਿਆ ਹੈ,
ਨਾਨਕ ਤਿਨਹਿ ਨਿਰੰਜਨ ਜਾਣਿਆ।
ਉਹਨਾਂ ਨੂੰ ਸਤਿਗੁਰੂ ਜੀ ਕਹਿੰਦੇ ਨਿਰੰਜਨ ਸੁੱਧ ਸਰੂਪ ਨੂੰ ਜਾਣ ਲਿਆ ਹੈ।
ਗੁਰ ਪ੍ਰਸਾਦ ਆਪਨ ਆਪ ਸੁਝੈ,
ਸਤਿਗੁਰਾਂ ਗੁਰਾਂ ਦੀ ਕਿਰਪਾ ਕਰਕੇ ਆਪਣੇ ਆਪ ਦੀ ਸੂਝ ਪੈ ਜਾਂਦੀ ਹੈ ਸਰੂਪ ਦੀ, ਆਤਮਾ ਦੀ।
ਤਿਸ ਕੀ ਜਾਣੋ ਤ੍ਰਿਸ਼ਨਾ ਬੁਝੈ।
ਜਿਹਨੂੰ ਗੁਰਾਂ ਦੀ ਕਿਰਪਾ ਨਾਲ ਆਪਣਾ ਆਪ ਦਿਸਿਆ ਆਉਂਦਾ ਹੈ, ਉਹਨਾਂ ਦੀ ਜਾਣੋ ਰਸਾਂ ਕਸੇ ਤ੍ਰਿਸ਼ਨਾ ਸਾਰੀ ਮਿਟ ਜਾਂਦੀ ਹੈ, ਇਹ ਅੰਮ੍ਰਿਤ ਨਾਮ ਗਿਆਨ ਦੇ ਜਲ ਪਾਉਣੇ ਕਰਕੇ।
ਸਾਧ ਸੰਗ ਹਰ ਹਰ ਜਸ ਕਹਿਤ,
ਜੋ ਸਾਧ ਸੰਗਤ ਮਿਲ ਕੇ ਹਰੀ ਦੇ ਹਰ ਵਕਤ ਜਸ ਨੂੰ ਕਹਿੰਦਾ ਹੈ,
ਸਰਬ ਰੋਗ ਤੇ ਉਹ ਹਰ ਜਨ ਰਹਿਤ।
ਉਹ ਸਾਰੇ ਅਗਿਆਨ ਆਦਿ ਕਾਮ ਆਦਿ ਰੋਗਾਂ ਸਾਰਿਆਂ ਤੋਂ ਹਰੀ ਦੇ ਰਹਿਤ ਹੋ ਜਾਂਦੇ ਹਨ।
ਆਨੰਦਨ Kirtan ਕੇਵਲ ਬਖਿਆਨ,
ਰਾਤ ਨੇ ਕੇਵਲ ਪਰਮੇਸ਼ਰ ਦੇ Kirtan ਦਾ ਵਖਿਆਨ ਕਰੇ, ਕਥਨ ਕਰੇ, ਜਾਂ ਉਹਦੇ ਜਸ ਨੂੰ ਉਚਾਰੇ ਜਾਂ ਕੇਵਲ Kirtan ਕਰੇ ਤਾਂ ਕੇਵਲ ਮੁਕਤੀ ਹੁੰਦੀ ਹੈ।
ਗ੍ਰਸਤ ਮਹਿ ਸੋਈ ਨਿਰਬਾਨ।
ਉਹ ਗ੍ਰਸਤ ਵਿੱਚ ਰਹਿੰਦਾ ਹੋਇਆ ਵਸਿਸ਼ਟ ਨੇ ਜਿਵੇਂ ਨਿਰਵਾਣ ਪ੍ਰਕਰਨ ਕਥਨ ਕੀਤਾ ਹੈ, ਉਹ ਨਿਰਵਾਣ ਪਦਵੀ ਨੂੰ, ਬੰਧਨਾਂ ਤੋਂ ਰਹਿਤ ਪਦਵੀ ਨੂੰ ਪ੍ਰਾਪਤ ਹੋ ਜਾਂਦਾ ਹੈ।
ਏਕ ਊਪਰ ਜਿਸ ਜਨ ਕੀ ਆਸਾ,
ਜਿਸ ਪੁਰਖ ਦੀ ਇੱਕ ਪਰਮੇਸ਼ਰ ਦੇ ਉੱਪਰ ਆਸ ਰੱਖੀ ਹੋਈ ਹੈ,
ਤਿਸ ਕੀ ਕਟੀਐ ਜਮ ਕੀ ਫਾਸਾ।
ਉਹਨਾਂ ਪੁਰਖਾਂ ਦੀ ਜਮਾਂ ਦੀ ਫਾਹੀ ਕੱਟੀ ਜਾਂਦੀ ਹੈ।
ਪਾਰ ਬ੍ਰਹਮ ਕੀ ਜਿਸ ਮਨ ਭੂਖ,
ਜਿਨ੍ਹਾਂ ਨੂੰ ਪਾਰਬ੍ਰਹਮ ਪਰਮੇਸ਼ਰ ਦੇ ਮਿਲਣ ਦੀ ਮਨ 'ਚ ਭੁੱਖ ਆਸਾ ਲੱਗੀ ਹੋਈ ਹੈ,
ਨਾਨਕ ਤਿਸਹਿ ਨ ਲਾਗੈ ਦੂਖ।
ਉਹਨਾਂ ਨੂੰ ਮਿਹਰਬਾਨ ਸਤਿਗੁਰੂ ਜੀ ਕਹਿੰਦੇ ਨੇ ਕੋਈ ਜੰਮਣ ਮਰਨ ਦਾ ਦੁੱਖ ਨਹੀਂ ਫੇਰ ਲੱਗਦਾ ਹੈ।
ਜਿਸ ਕਉ ਹਰ ਪ੍ਰਭ ਮਨ ਚਿਤ ਆਵੈ,
ਜਿਨ੍ਹਾਂ ਦੇ ਅਕਾਲ ਪੁਰਖ ਹਰੀ ਜੋ ਸਾਰਿਆਂ ਦਾ ਪ੍ਰਭੂ ਸੁਆਮੀ ਹੈ, ਮਨ ਦੇ ਚੇਤੇ ਆਉਂਦਾ, ਮਨ ਵਿੱਚ ਮੰਨਣ ਆਉਂਦਾ, ਜਿਹਦੇ ਚਿੱਤ ਵਿੱਚ Simran ਆਉਂਦਾ, ਜਿਨ੍ਹਾਂ ਦੇ ਮਨ 'ਚ ਉਹ ਚੇਤਨ ਸਰੂਪ ਮਨ ਦੇ ਚੇਤੇ ਆਉਂਦਾ ਜਿਨ੍ਹਾਂ ਦੇ,
ਸੋ ਸੰਤ ਸੁਹੇਲਾ ਨਹੀਂ ਡੁਲਾਵੈ।
ਉਹਦਾ ਨਾਮ ਸੰਤ ਹੈ। ਉਹ ਹੀ ਸੁਹੇਲਾ ਸੁਖੀ ਹੈ, ਉਹ ਕਦੇ ਪਦਾਰਥਾਂ ਡੋਲਣ 'ਚ ਨਹੀਂ ਆਉਂਦਾ। ਉਹ ਸੰਤ ਸੁਖੀ ਰਹਿੰਦਾ ਹੈ, ਕਦੇ ਉਹਨੂੰ ਪਦਾਰਥ ਡੁਲਾ ਨਹੀਂ ਸਕਦੇ।
ਜਿਸ ਪ੍ਰਭ ਆਪਣਾ ਕਿਰਪਾ ਕਰੈ,
ਜਿਨ੍ਹਾਂ ਤੇ ਮੇਰਾ ਵਾਹਿਗੁਰੂ ਆਪਣਾ ਪਿਆਰਾ ਕਿਰਪਾ ਦ੍ਰਿਸ਼ਟੀ ਕਰ ਦਿੰਦਾ ਹੈ,
ਸੋ ਸੇਵਕ ਕਹੋ ਕਿਸ ਤੇ ਡਰੈ।
ਕਹੋ ਸੇਵਕ ਨੂੰ ਕਿਸ ਦਾ ਡਰ ਹੈ ਤੇ ਕਿਹਦੋਂ ਡਰੇਗਾ? ਨਹੀਂ ਉਹਨੂੰ ਕੋਈ ਡਰਾ ਸਕਦਾ।
ਜੈਸਾ ਸਾ ਤੈਸਾ ਦ੍ਰਿਸ਼ਟ ਆਇਆ,
ਜਿਹਾ ਜਿਹਾ ਮਹਾਰਾਜ ਦਾ ਸਰੂਪ ਹੈ ਨਾ ਸਤਿ ਆਨੰਦ ਰੂਪ, ਵੈਸਾ ਹੀ ਉਹਦੇ ਦੇਖਣ ਚ ਆ ਗਿਆ ਹੈ।
ਆਪਣੇ ਕਾਰਜ ਮਹਿ ਆਪ ਸਮਾਇਆ।
ਆਪ ਦੇ ਕਾਰਜ ਵਿੱਚ ਜਿਵੇਂ ਆਪ ਸਮਾਇਆ ਹੋਇਆ, ਉਹ ਆਪ ਦਾ ਕਾਰਜ ਹੈ ਸੰਸਾਰ, ਇਹਦੇ ਚ ਅਧਿਸ਼ਟਾਨ ਸਰੂਪ ਹੋ ਕੇ ਆਪ ਸਮਾਇਆ ਹੋਇਆ। ਕਾਰਜ ਜਿੰਨਾ ਸੰਸਾਰ ਉਹਦੇ ਵਿੱਚ ਅਧਿਅਸਤ ਕਲਪਿਆ ਹੋਇਆ, ਜਿਵੇਂ ਰੱਸੀ ਵਿੱਚ ਸੱਪ ਕਲਪਿਆ ਹੁੰਦਾ ਐ ਅਧਿਸ਼ਟਾਨ ਬ੍ਰਹਮ ਹੈ, ਰੱਸੀ ਦੀ ਨਿਆਈ ਜਗਤ ਸੱਪ ਦੀ ਨਿਆਈ ਕਲਪਿਆ ਹੋਇਆ। ਆਪ ਦੇ ਕਾਰਜ ਇਹ ਜਿਵੇਂ ਮਿੱਟੀ ਦੇ ਭਾਂਡਿਆਂ 'ਚ ਮਿੱਟੀ ਮਿਲੀ ਹੁੰਦੀ ਹੈ, ਜਿਵੇਂ ਸੋਨੇ ਦੇ ਗਹਿਣੇ ਸੋਨਾ ਮਿਲਿਆ ਹੁੰਦਾ ਹੈ, ਜਿਵੇਂ ਜਲ ਦੀਆਂ ਤਰੰਗ ਜਿਹੜੀਆਂ ਲਹਿਰਾਂ ਹੈ ਕਾਰਜ ਉਹਦੇ ਜਲ ਮਿਲਿਆ ਹੁੰਦਾ ਹੈ, ਜਿਵੇਂ ਸੂਤ ਦੇ ਬਸਤਰਾਂ 'ਚ ਸੂਤ ਮਿਲਿਆ ਹੁੰਦਾ ਹੈ ਤੰਦਾਂ ਵਿੱਚ, ਐ ਆਪਦੇ ਕਾਰਜ ਜਗਤ ਵਿੱਚ ਆਪ ਪਰਮੇਸ਼ਰ ਸਮਾਇਆ ਹੋਇਆ ਹੈ।
ਸੋਧਤ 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 ਸੀਝਿਆ,
ਸੋਧਿਆ ਹੈ ਵੇਦਾਂ ਨੂੰ, ਸੋਧਿਆ ਸ਼ਾਸਤਰਾਂ ਨੂੰ, ਸੋਧਿਆ ਸਿਮਰਤੀਆਂ ਨੂੰ, ਸੀਝਿਆ ਸਮਝਿਆ ਸਾਧ ਸੰਗਤ ਦੁਆਰਾ, ਸੋਧਿਆ ਤਨ ਨੂੰ, ਸੋਧਿਆ ਮਨ ਨੂੰ ਅਤੇ ਸੀਝਿਆ ਬੁੱਧੀ ਦੇ ਅੰਦਰ ਸਮਝਿਆ ਉਸ ਪਰਮੇਸ਼ਰ ਦੇ ਤਾਈਂ। ਸੋਧਤ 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 ਸੀਝਿਆ, ਸੋਧਣੇ ਯੋਗ ਜੋ ਮਹਾਤਮਾ ਹੈ ਆਪਣੇ ਮਨ ਨੂੰ, ਜਿਨ੍ਹਾਂ ਨੂੰ ਸੋਧਿਆ ਮਨ ਨੂੰ ਉਹਨਾਂ ਨਾਲ ਮਿਲ ਕਰਕੇ ਸੁੱਧ ਕੀਤਾ ਹੈ ਆਪਦੇ ਅੰਤःਕਰਨ ਨੂੰ, ਫਿਰ ਸੋਧਣੇ ਯੋਗ ਜੋ ਸਿਧਾਂਤ ਹੈ ਆਤਮ ਸਰੂਪ ਦਾ, ਉਸ ਨੂੰ ਪਾ ਕੇ ਸੀਝਿਆ ਮੁਕਤ ਹੋ ਗਏ ਹਾਂ।
ਗੁਰ ਪ੍ਰਸਾਦ ਤਤ ਸਭ ਬੂਝਿਆ।
ਗੁਰਾਂ ਦੀ ਕਿਰਪਾ ਕਰਕੇ ਤਤ ਵਾਸਤਵ ਸਰੂਪ ਜੋ ਹੈ ਉਹ ਸਾਰਿਆਂ 'ਚ ਬੁੱਝ ਲਿਆ, ਸਮਝ ਲਿਆ ਹੈ।
ਜਬ ਦੇਖੋ ਤਬ ਸਭ ਕਿਛ ਮੂਲ,
ਅਸੀਂ ਤਾਂ ਜਦੋਂ ਵੇਖਦੇ ਹਾਂ ਸਭ ਕੁਝ ਮੂਲ ਕਾਰਨ ਰੂਪ ਬ੍ਰਹਮ ਆਪ ਹੀ ਹੈ।
ਨਾਨਕ ਸੋ ਸੂਖਮ ਸੋਈ ਅਸਥੂਲ।
ਸਤਿਗੁਰੂ ਜੀ ਕਹਿੰਦੇ ਸੂਖਮ ਰੂਪ ਨਿਰਗੁਣ ਸਰੂਪ ਵੀ ਉਹੋ ਹੀ ਆਪ ਹੈ, ਸੋਈ ਸਥੂਲ ਸਰਗੁਣ ਰੂਪ ਵਿਰਾਟ ਰੂਪ ਵੀ ਆਪ ਹੀ ਹੈ।
ਸੂਖਮ ਰੂਪ ਜੀਵ ਰੂਪ ਵੀ ਆਪ ਹੈ, ਅਸਥੂਲ ਰੂਪ ਬ੍ਰਹਮੰਡ ਪਸਾਰਾ ਰੂਪ ਵੀ ਆਪ ਹੈ, ਸੂਖਮ ਹਿਰਨਗਰਭ ਵੀ ਆਪ ਹੈ, ਸਥੂਲ ਵਿਰਾਟ ਰੂਪ ਵੀ ਆਪ ਹੈ।
ਨਹਿ ਕਿਛ ਜਨਮੈ ਨਹਿ ਕਿਛ ਮਰੈ,
ਵਾਸਤਵ ਵਿੱਚ ਨਾ ਕੋਈ ਜਨਮ ਧਾਰਦੀ ਹੈ ਚੀਜ਼, ਉਸ ਵਾਹਿਗੁਰੂ ਦੀ ਜੋਤ 'ਚ ਨਾ ਕੋਈ ਮਰਨ ਵਾਲੀ ਚੀਜ਼ ਹੈ।
ਆਪਨ ਚਲਤ ਆਪ ਹੀ ਕਰੈ।
ਤੇ ਨਾ ਉਹਦਾ ਆਪਦਾ ਚਲਿੱਤਰ ਹੈ, ਇੱਕ ਖੇਲ ਖੇਲਿਆ ਹੋਇਆ ਹੈ, ਇਹ ਚਲਿੱਤਰ ਆਪ ਹੀ ਕਰ ਰਿਹਾ ਹੈ।
ਕਿਛ ਜਨਮੈ ਨਹਿ ਕਿਛ ਮਰੈ, ਨਹਿ ਕਿਛ ਜਨਮੈ ਨਹਿ ਕਿਛ ਮਰੈ, ਆਪਨ ਚਲਤ ਆਪ ਹੀ ਕਰੈ। ਆਵਨ ਜਾਵਨ ਦ੍ਰਿਸ਼ਟ ਅਨਦ੍ਰਿਸ਼ਟ, ਆਗਿਆਕਾਰੀ ਧਾਰੀ ਸਭ ਸ੍ਰਿਸ਼ਟ। ਆਪੇ ਆਪ ਸਗਲ ਮਹਿ ਆਪ, ਅਨਕ ਜੁਗਤ ਰਜ ਥਾਪ ਉਥਾਪ।
ਇਧਰ ਆਓ।
ਅਵਨਾਸੀ ਨਾਹੀ ਕਿਛ ਖੰਡ, ਧਾਰਨ ਧਾਰ ਰਹਿਓ ਬ੍ਰਹਮੰਡ। ਅਲਖ ਅਭੇਵ ਪੁਰਖ ਪ੍ਰਤਾਪ, ਆਪ ਜਪਾਏ ਤਾ ਨਾਨਕ ਜਾਪ। ਅਲਖ ਅਭੇਵ ਪੁਰਖ ਪ੍ਰਤਾਪ, ਆਪ ਜਪਾਏ ਤਾ ਨਾਨਕ ਜਾਪ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਨਹਿ ਕਿਛ ਜਨਮੈ ਨਹਿ ਕਿਛ ਮਰੈ।
ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਸਤਿਗੁਰੂ ਦੀ ਸਾਜੀ ਨਵਾਜੀ ਗੁਰੂ ਖਾਲਸਾ ਸਾਧ ਸੰਗਤ ਜੀ, ਸਤਿਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਜੀ ਦਾ ਅੱਜ ਗੁਰਤਾ ਗੱਦੀ ਤੇ ਬਿਰਾਜਮਾਨ ਦਾ ਗੁਰਪੁਰਬ ਹੈ। ਸਭ ਸੰਗਤਾਂ ਨੂੰ ਸਤਿਗੁਰੂ ਜੀ ਨੇ ਸ੍ਰਿਸ਼ਟੀ ਦੇ ਉਧਾਰ ਵਾਸਤੇ ਜਿਨ੍ਹਾਂ ਨੇ ਗੁਰਤਾ ਗੱਦੀ ਨੂੰ ਪ੍ਰਾਪਤ ਕੀਤਾ ਹੈ, ਉਹਨਾਂ ਦੇ ਗੁਰਤਾ ਗੱਦੀ ਤੇ ਬਿਰਾਜਮਾਨ ਹੋਣ ਦੀ ਸਭ ਸੰਗਤਾਂ ਨੂੰ ਵਧਾਈ ਹੋਵੇ। ਗਰੀਬ ਨਵਾਜ ਸਤਿਗੁਰੂ ਸੱਚੇ ਪਾਤਸ਼ਾਹ ਦਾ ਸੰਸਾਰ ਦੀ ਰੱਖਿਆ ਵਾਸਤੇ ਆਪ ਜੀ ਦਾ ਆਉਣਾ ਹੋਇਆ ਹੈ। ਆਪ ਜੀ ਨੇ ਬਚਨ ਕੀਤੇ ਹੈ ਕਿ ਧਰਮ ਚਲਾਵਨ ਸੰਤ ਉਬਾਰਨ, ਦੁਸ਼ਟ ਸਭਨ ਕੋ ਮੂਲ ਉਪਾਰਨ, ਯਾਹੀ ਕਾਜ ਧਰਾ ਹਮ ਜਨਮੰ, ਸਮਝ ਲਿਓ ਸਾਧੂ ਸਭ ਮਨਮੰ। ਇੱਕ ਦਿਨ ਦੀ ਜ਼ਿਕਰ ਦੀ ਗੱਲ ਹੈ, ਜਦੋਂ ਨੌਵੇਂ ਪਾਤਸ਼ਾਹ ਦਿੱਲੀ ਵਿੱਚ ਸਤਿਗੁਰੂ ਤੇਗ ਬਹਾਦਰ ਸਾਹਿਬ ਜੀ ਨੇ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਸੱਚੇ ਪਾਤਸ਼ਾਹ ਜੀ ਨੂੰ ਗੁਰਤਾ ਗੱਦੀ ਦਾ ਤਿਲਕ ਧਿਆਨ ਦੇ ਨਾਲ 5 ਪੈਸੇ ਨਲੀਏਰ ਆਪਣੇ ਹੱਥ ਵਿੱਚ ਪਕੜ ਕੇ ਮਾਰਨ ਧਿਆਨ ਨਾਲ ਸਾਹਿਬ ਕਲਗੀਧਰ ਦੀਆਂ ਪਰਕਮਿਆਂ ਕੀਤੀਆਂ ਤੇ ਪਰਕਮਿਆਂ ਕਰਕੇ ਗੁਰੂ ਗੋਬਿੰਦ ਸਿੰਘ ਸਾਹਿਬ ਦੇ ਮਹਾਰਾਜ ਦੇ ਅੱਗੇ ਮੱਥਾ ਗੁਰੂ ਤੇਗ ਬਹਾਦਰ ਸਾਹਿਬ ਨੂੰ ਟੇਕਿਆ।
ਉਹ ਮਾਤਾ ਸਾਹਿਬ ਜੀ ਸ੍ਰੀ ਅਨੰਦਪੁਰ ਸਾਹਿਬ ਵਿੱਚ ਜੋ ਮਾਤਾ ਜੀ ਹਰ ਵਕਤ Simran ਵਿੱਚ ਜੁੜੇ ਰਿਹਾ ਕਰਦੇ, ਮਾਤਾ ਗੁਜਰੀ ਸਾਹਿਬ ਜੀ ਸਤਿਗੁਰੂ ਦੇ ਧਿਆਨ ਵਿੱਚ ਲੀਨ ਸਨ। ਧਿਆਨ 'ਚ ਲੀਨ ਹੋਇਆਂ ਨੂੰ ਜਿਵੇਂ ਸੁਪਨਾ ਆਉਂਦਾ ਹੁੰਦਾ ਹੈ, ਇਸ ਪ੍ਰਕਾਰ ਦਰਸ ਹੋਇਆ ਕਿ ਸਾਹਿਬ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਸਾਹਿਬ ਖੜੇ ਹੋ ਗਏ ਹਨ। ਆਪਣੀ ਝੋਲੀ ਵਿੱਚ ਨਲੇਰ ਪਾਇਆ ਹੋਇਆ ਹੈ, 5 ਪੈਸੇ ਹੱਥ ਵਿੱਚ ਪਕੜੇ ਹੋਏ ਹੈ। ਸਾਹਿਬ Guru_Gobind_Singh ਸਾਹਿਬ ਨੂੰ ਸਿੰਘਾਸਨ ਦੇ ਉੱਤੇ ਬਿਠਾ ਕੇ ਮਹਾਰਾਜ ਸਾਹਿਬ ਨੂੰ ਪਰਕਰਮਿਆਂ Guru_Gobind_Singh ਸਾਹਿਬ ਦੀਆਂ ਕੀਤੀਆਂ ਅਤੇ ਸ੍ਰੀ Guru_Gobind_Singh ਸਾਹਿਬ ਦੇ ਪਾਸ 5 ਪੈਸੇ, ਸਾਰੀ ਦੁਨੀਆ ਦੀ ਦੌਲਤ ਅਤੇ ਮਾਇਆ ਅਤੇ ਨਲੇਰ ਦੁਆਰਾ ਸੀਸ ਭੇਟ ਇਹ ਗੁਰੂ ਨਾਨਕ ਸਾਹਿਬ ਜੀ ਨੂੰ, ਗੁਰੂ ਅੰਗਦ ਸਾਹਿਬ ਨੂੰ ਜਿਵੇਂ ਗੁਰਿਆਈ ਦੇਣ ਵੇਲੇ ਕੌਂਤਕ ਕੀਤਾ ਸੀ, ਉਵੇਂ ਗੁਰੂ ਤੇਗ ਬਹਾਦਰ ਸਾਹਿਬ ਕਰਦੇ ਹੋਏ ਮਾਤਾ ਸਾਹਿਬ ਜੀ ਨੇ ਸੁਪਨੇ ਵਾਂਗੂ ਵੇਖੇ ਸ੍ਰੀ ਅਨੰਦਪੁਰ ਸਾਹਿਬ ਵਿੱਚ ਕਿ ਆਪਣੇ ਸੁਪੁੱਤਰ Guru_Gobind_Singh ਸਾਹਿਬ ਨੂੰ ਕਲਗੀਧਰ ਨੂੰ ਮਹਾਰਾਜ ਸਾਹਿਬ ਨੌਵੇਂ ਪਾਤਸ਼ਾਹ ਗੁਰਧਾਰ ਪਰੇ ਹਨ। ਇਹ ਦ੍ਰਿਸ਼ਟ ਮਾਤਾ ਜੀ ਨੇ ਧਿਆਨ ਦੇ ਵਿੱਚ ਲੀਨ ਹੋਇਆਂ ਨੇ, ਜੋ ਦਿੱਲੀ ਵਿੱਚ ਗੁਰੂ ਸਾਹਿਬ ਨੂੰ ਗੁਰਤਾ ਗੱਦੀ ਅਰਪੀ ਸੀ Guru_Gobind_Singh ਸਾਹਿਬ ਨੂੰ, ਤੇ ਸਿੱਖ ਨੂੰ ਲੈ ਕੇ ਆਉਣਾ ਸੀ 2 ਦਿਨਾਂ ਵਿੱਚ ਦਿੱਲੀ ਵਿੱਚੋਂ, ਉਹ ਮਾਤਾ ਜੀ ਨੂੰ ਦਰਸ਼ਨ ਹੋਏ ਸਾਧ ਸੰਗਤ ਜੀ। ਇਸ ਪ੍ਰਕਾਰ ਸੱਚੇ ਪਾਤਸ਼ਾਹ ਉਹ ਦਿਵ ਜੋਤੀ ਸਰੂਪ ਗੁਰੂ ਤੇਗ ਬਹਾਦਰ ਸਾਹਿਬ ਨੇ ਆਪ ਦੀ ਜੋਤ ਨੂੰ ਦਸਮ ਸਰੂਪ ਦੇ ਅੰਦਰ ਬਿਰਾਜਮਾਨ ਕਰਕੇ ਆਦਿ ਅੰਤ ਏਕੈ ਅਵਤਾਰਾ ਸੋਈ ਗੁਰੂ ਸਮਝਿਓ ਹਮਾਰਾ, ਸੰਸਾਰ ਦੀ ਰੱਖਿਆ ਕਰਨ ਵਾਸਤੇ ਆਪ ਜੀ ਨੇ ਆਪ ਜੀ ਨੂੰ ਗੁਰਤਾ ਗੱਦੀ ਬਖਸ਼ੀ ਹੈ। ਉਹ ਗੁਰਪੁਰਬ ਜੋ ਮਾਤਾ ਜੀ ਨੇ ਧਿਆਨ ਪਰਾਇਣ ਹੋ ਕੇ ਸੁਪਨੇ ਵਾਂਗੂ ਦੀਦਾਰ ਕੀਤੇ ਸਨ, ਉਹ ਸਾਧ ਸੰਗਤ ਜੀ ਸੰਗਤਾਂ ਦੇ ਅੰਦਰ ਸੱਚੇ ਪਾਤਸ਼ਾਹ ਕਲਗੀਧਰ ਗਰੀਬ ਨਵਾਜ ਜੀ ਨੇ ਹਰ ਸੱਚੇ ਤਖਤ ਰਚਾਇਆ, ਸਤਸੰਗਤ ਮੇਲਾ ਬਣਾਇਆ ਅਤੇ ਸੰਗਤ ਖਾਲਸੇ ਦੀ ਕੀਤੀ ਸੱਚੇ ਪਾਤਸ਼ਾਹ ਨੇ। ਵਾਹ ਵਾਹ ਗੋਬਿੰਦ ਸਿੰਘ ਆਪੇ ਗੁਰ ਚੇਲਾ। ਉਹ ਸਤਿਗੁਰੂ ਜੋ ਗਰੀਬਾਂ ਨੂੰ, ਅਨਾਥਾਂ ਨੂੰ, ਜਿਨ੍ਹਾਂ ਨੂੰ ਕੋਈ ਵੀ ਨਹੀਂ ਸੀ ਜਾਣਦਾ, ਉਹਨਾਂ ਨੂੰ ਸੂਰਜ ਵਾਂਗੂ ਚਮਕੀਲੇ ਬਣਾਉਣ ਵਾਲੇ ਸਤਿਗੁਰੂ ਜੀ ਜੋਤੀ ਸਰੂਪ, ਜਿਨ੍ਹਾਂ ਦੇ ਅੱਗੇ ਬੜੇ ਬੜੇ ਤਾਕਤਾਂ ਵਾਲੇ ਲੋਕ ਸਾਰੇ ਚਰਨਾਂ ਦੇ ਢਹਿ ਪਏ, ਹੰਕਾਰ ਨਹੀਂ ਕਰ ਸਕੇ। ਜਿਸ ਗੁਰੂ ਮਹਾਰਾਜ ਸਾਹਿਬ ਦੇ ਅੱਗੇ ਔਰੰਗਜ਼ੇਬ ਵਾਲੇ ਵਰਗੇ ਜਫਰਨਾਮੇ ਨੂੰ ਪੜ੍ਹ ਕੇ ਅਫਸੋਸ ਨਾਲ ਹੀ ਸਰੀਰ ਛੱਡ ਕੇ ਖਤਮ ਹੋਏ। ਇਸ ਪ੍ਰਕਾਰ ਦੇ ਚੋਜੀ ਪਾਤਸ਼ਾਹ ਗਰੀਬ ਨਵਾਜ ਦੇ ਕੌਤਕ ਹਨ, ਜਿਨ੍ਹਾਂ ਸਤਿਗੁਰਾਂ ਨੇ ਖਾਲਸਾ ਪੰਥ ਸਾਜਿਆ ਅਤੇ ਹਿੰਦੂਆਂ ਦੀ, ਗਰੀਬਾਂ ਦੀ, ਮਜ਼ਲੂਮਾਂ ਦੀ ਰੱਖਿਆ ਕਰਨ ਵਾਸਤੇ ਉਹ ਸਤਿਗੁਰੂ ਅੰਤਰਜਾਮੀ ਸੱਚੇ ਪਾਤਸ਼ਾਹ ਜੀ ਦਾ ਅੱਜ ਗੁਰਤਾ ਗੱਦੀ ਤੇ ਬਿਰਾਜਮਾਨ ਦਾ ਗੁਰਪੁਰਬ ਹੈ। ਸੰਗਤਾਂ ਨੇ ਸਵੇਰੇ ਸ੍ਰੀ ਸੁਖਮਨੀ ਸਾਹਿਬ ਜੀ ਦੀ ਕਥਾ ਸਰਵਣ ਕੀਤੀ ਸੀ, ਉਹਦੇ ਵਿੱਚ ਇਹ ਮਸ਼ੀਨ ਵਿੱਚ ਆਉਣ ਤੋਂ ਆ ਪੌੜੀਆਂ ਰਹਿ ਗਈਆਂ ਸਨ, ਉਹ ਹੁਣ ਫੇਰ ਦੁਬਾਰਾ ਸੁਣੋ ਸੰਗਤਾਂ।
ਨਹਿ ਕਿਛ ਜਨਮੈ ਨਹਿ ਕਿਛ ਮਰੈ।
ਸਤਿਗੁਰੂ ਮਹਾਰਾਜ ਸਾਹਿਬ ਕਹਿੰਦੇ ਹਨ, ਅਕਾਲ ਪੁਰਖ ਦਾ ਵਾਸਤਵ ਸਰੂਪ ਜਿਹੜਾ ਹੈ ਉਹਦੇ 'ਚ ਨਾ ਤਾਂ ਕੋਈ ਜੰਮਦੀ ਹੈ ਚੀਜ਼ ਤੇ ਨਾ ਕੋਈ ਮਰਨ ਵਾਲੀ ਚੀਜ਼ ਹੈ।
ਆਪਨ ਚਲਤ ਆਪ ਹੀ ਕਰੈ।
ਆਪਦੇ ਉਸਦੇ ਚਰਿੱਤਰ ਕੌਤਕ ਹੈ, ਆਪ ਹੀ ਉਹਨਾਂ ਕੌਤਕਾਂ ਨੂੰ ਮੇਰਾ ਵਾਹਿਗੁਰੂ ਕਰ ਰਿਹਾ ਹੈ।
ਆਵਨ ਜਾਵਨ ਦ੍ਰਿਸ਼ਟ ਅਨਦ੍ਰਿਸ਼ਟ।
ਸਿੱਖਾਂ ਵੱਲੋਂ ਪ੍ਰਸ਼ਨ ਹੈ, ਸੱਚੇ ਪਾਤਸ਼ਾਹ ਤੁਸੀਂ ਕਹਿੰਦੇ ਹੋ ਜੰਮਦਾ ਮਰਦਾ ਨਹੀਂ, ਲੋਕ ਆਉਂਦੇ ਜਾਂਦੇ ਦਿਸਦੇ ਹੈ, ਜੰਮਦੇ ਮਰਦੇ ਦਿਸਦੇ ਹੈ, ਇਹ ਕੀ ਕਾਰਨ ਹੈ? ਤਾਂ ਹਜ਼ੂਰ ਕਹਿੰਦੇ ਆਵਨ ਜਾਵਨ ਦ੍ਰਿਸ਼ਟ ਅਨਦ੍ਰਿਸ਼ਟ। ਹੇ ਭਾਈ, ਜਿਹੜਾ ਜਦੋਂ ਜਨਮ ਧਾਰ ਕੇ ਆਉਂਦਾ ਉਦੋਂ ਦਿਸਦੇ ਆ ਸਾਰਿਆਂ ਨੂੰ ਤੇ ਵਧਾਈਆਂ ਦਿੰਦੇ ਆ ਲੋਕ, ਜਦੋਂ ਜਾਂਦਾ ਮਰ ਕੇ ਉਦੋਂ ਅਨਦ੍ਰਿਸ਼ਟ ਹੋ ਜਾਂਦਾ, ਕੋਲੇ ਹੀ ਖੜੇ ਰਹਿ ਜਾਂਦੇ ਨਬਜ਼ਾਂ ਪਕੜ ਕੇ, ਪਤਾ ਹੀ ਨਹੀਂ ਲੱਗਦਾ ਕਿੱਧਰ ਨੂੰ ਚਲਿਆ ਜਾਂਦਾ। ਇਹੀ ਜਿਹੀ ਹਾਲਤ ਹੈ। ਸੋ ਇਹ ਜਿਹੜੀ ਦ੍ਰਿਸ਼ਟੀ ਹੈ ਨਾ ਆਉਣ ਦੀ ਜਨਮ ਧਾਰ ਕੇ ਤੇ ਜਾਂਦੇ ਹੋਏ ਦੀ ਅਨਦ੍ਰਿਸ਼ਟ ਦਿਸਣ ਤੋਂ ਰਹਿਤ ਹੋ ਜਾਣਾ, ਇਹ ਸਾਧ ਸੰਗਤ ਜੀ ਅੰਨ ਦੁਆਇਤ ਕਰਕੇ ਦ੍ਰਿਸ਼ਟੀ ਹੈ, ਵਾਹਿਗੁਰੂ ਦੇ ਸਰੂਪ ਵਿੱਚ ਨਹੀਂ ਇਹ। ਉਸ ਇੱਕ ਰੂਪ ਵਿੱਚ ਨਾ ਕੋਈ ਜੰਮਦੀ ਚੀਜ਼ ਹੈ ਨਾ ਮਰਦੀ ਚੀਜ਼ ਹੈ, ਉਹਦਾ ਚੇਤਨ ਇੱਕ ਰਸ ਰਹਿਣ ਵਾਲਾ ਹੈ। ਇਹ ਮਹਾਰਾਜ ਆਉਣ ਜਾਣ ਦੀ ਦ੍ਰਿਸ਼ਟੀ ਜਿਹੜੀ ਹੈ ਇਹ ਕਿਸ ਵਿੱਚ ਹੈ? ਕਹਿੰਦੇ ਅਨਦ੍ਰਿਸ਼ਟ ਅਨੂ ਜੋ ਨਿਰੰਤਰ ਪਰਮੇਸ਼ਰ ਸਾਰਿਆਂ ਨੂੰ ਦ੍ਰਿਸ਼ਟੀ 'ਚ ਰੱਖਣ ਵਾਲਾ ਨਾ ਆਪਦੀ ਨਿਗਾਹ 'ਚ, ਉਹ ਸਦ ਹਜ਼ੂਰ ਹਾਜ਼ਰ ਹੈ ਨਾਜ਼ਰ, ਕਤੇ ਨਹੀਂ ਭਏ ਦਰਾਈ, ਉਹ ਕਿਤੇ ਦੂਰ ਹੋਣ ਵਾਲਾ ਨਹੀਂ। ਉਹ ਦ੍ਰਿਸ਼ਟਾ ਰੂਪ ਉਹਦੀ ਦ੍ਰਿਸ਼ਟੀ ਨਿਗਾਹ ਵਿੱਚ ਹੀ ਹੈ। ਇਹ ਫਿਰ ਮਹਾਰਾਜ ਉਹਦੀ ਨਿਗਾਹ 'ਚ ਤਾਂ ਉਹਦੇ ਆਪ ਨਹੀਂ ਵਿੱਚ ਜੰਮਣ ਮਰਨ, ਕਹਿੰਦੇ ਨਹੀਂ ਉਹਦੇ ਵਿੱਚ ਨਹੀਂ ਹੈ। ਕਿਸ ਵਿੱਚ ਹੈ ਇਹ?
ਆਗਿਆਕਾਰੀ ਧਾਰੀ ਸਭ ਸ੍ਰਿਸ਼ਟ।
ਇਹ ਜਿੰਨੀ ਸਾਰੀ ਸ੍ਰਿਸ਼ਟੀ ਹੈ ਆਗਿਆਕਾਰੀ ਕੌਣ ਹੈ? ਮਾਇਆ। ਮਾਇਆ ਵਿੱਚ ਹੀ ਸਾਰੀ ਧਾਰਨ ਕੀਤੀ ਹੈ ਉਸਦੀ, ਉਹਦੇ ਸਰੂਪ ਵਿੱਚ ਨਹੀਂ ਹੈ। ਉਹਦਾ ਸਰੂਪ ਸੱਚੇ ਆਨੰਦ ਸਰੂਪ ਹੈ, ਉਹਦੇ ਵਿੱਚ ਅਸਤ ਜੜ ਦੁੱਖ ਰੂਪ ਨਹੀਂ ਹੈ। ਸਤ ਜੜ ਦੁੱਖ ਰੂਪ ਜਿਹੜੀ ਮਾਇਆ ਹੈ ਇਹ ਵਾਹਿਗੁਰੂ ਦੀ ਆਗਿਆ ਚੇਤਨ ਸੱਤਾ ਦੇ ਕਰਕੇ ਹਰਕਤ ਕਰਕੇ ਰਾਜਸੀ ਤਾਮਸੀ ਸਾਂਤਕੀ ਸੁਭਾਅ ਨੂੰ ਪ੍ਰਾਪਤ ਹੋਈ ਹੈ। ਇਹ ਸਾਰੀ ਸ੍ਰਿਸ਼ਟੀ ਉਹਦੇ ਵਿੱਚ ਧਾਰਨ ਕੀਤੀ ਹੋਈ ਹੈ। ਵਾਹਿਗੁਰੂ ਅਸੰਗ ਦਾ ਅਸੰਗ ਹੈ, ਸਦਾ ਸੁਤੰਤਰ ਹੈ। ਆਗਿਆਕਾਰੀ ਧਾਰੀ ਸਭ ਸ੍ਰਿਸ਼ਟ, ਜਿਹੜੇ ਮਹਾਰਾਜ ਦੀ ਭਗਤੀ ਕਰਦੇ ਹੈ, ਗੁਰਾਂ ਦੇ ਆਗਿਆਕਾਰੀ ਹੈ, ਉਹਨਾਂ ਨੂੰ ਪਤਾ ਲੱਗਾ ਹੋਇਆ ਕਿ ਸਾਰੀ ਸ੍ਰਿਸ਼ਟੀ ਜਿਵੇਂ ਸਾਧ ਸੰਗਤ ਜੀ ਗਹਿਣਾ ਪੁਣਾ ਅਧਿਅਸਤ ਹੁੰਦਾ ਹੈ ਆਪਣੇ ਸੋਨੇ ਵਿੱਚ, ਜਿਵੇਂ ਜਲ ਵਿੱਚ ਲਹਿਰ ਅਧਿਅਸਤ ਕਲਪਤ ਰੂਪ ਹੁੰਦੀ ਹੈ, ਜਿਵੇਂ ਬਸਤਰ ਤੰਦੂਆਂ ਵਿੱਚ ਕਲਪਤ ਰੂਪ ਹੁੰਦਾ ਹੈ, ਜਿਵੇਂ ਮਿੱਟੀ ਵਿੱਚ ਭਾਂਡਾ ਕਲਪਤ ਰੂਪ ਹੁੰਦਾ ਹੈ, ਐ ਇਹ ਸਾਰੀ ਸ੍ਰਿਸ਼ਟੀ ਜਿੰਨੀ ਧਾਰੀ ਹੋਈ ਹੈ ਉਹ ਆਗਿਆਕਾਰੀ ਜਿਹੜੇ ਪਰਮੇਸ਼ਰ ਦੇ ਭਗਤੀ ਕਰਨ ਵਾਲਿਆਂ ਨੂੰ ਪਤਾ ਹੈ ਸਾਰੀ ਸ੍ਰਿਸ਼ਟੀ ਅਧਿਸ਼ਟਾਨ ਤੇ ਅਧਿਅਸਤ ਰੂਪ ਕਰਕੇ ਕਲਪੀ ਹੈ ਸ੍ਰਿਸ਼ਟੀ ਨੇ, ਇਹ ਉਹਦੇ ਆਸਰੇ ਧਾਰੀ ਹੋਈ ਹੈ। ਉਹ ਅਧਿਸ਼ਟਾਨ ਹੈ, ਅਧਿਅਸਤ ਰੂਪ ਹੈ, ਸਾਰੀ ਕਲਪੀ ਹੋਈ ਉਹਦੇ ਚ।
ਆਪੇ ਆਪ ਸਗਲ ਮਹਿ ਆਪ।
ਆਪਣਾ ਆਪ ਰੂਪ ਹੀ ਹੈ ਸਾਰਿਆਂ ਦੇ ਜੀਵਾਂ ਵਿੱਚ ਵੀ, ਸਾਰਿਆਂ ਦੇ ਈਸ਼ਵਰ ਵਿੱਚ, ਸਭਨਾਂ ਵਿੱਚ ਆਪਣਾ ਆਪ ਰੂਪ ਪਰਮੇਸ਼ਰ ਹੈ।
ਅਨਕ ਜੁਗਤ ਰਚ ਥਾਪ ਉਥਾਪ।
ਅਨੇਕਾਂ ਯੁਗ ਤਰੀਕਿਆਂ ਨਾਲ ਵਾਹਿਗੁਰੂ ਨੂੰ ਸ੍ਰਿਸ਼ਟੀ ਰਚੀ, ਕਦੇ ਤਿੰਨਾਂ ਤੱਤਾਂ ਕਰਕੇ, ਕਦੇ ਪੰਜਾਂ ਕਰਕੇ, ਕਦੇ ਚੌਂ ਕਰਕੇ, ਕਦੇ ਤਿੰਨਾਂ ਗੁਣਾਂ ਕਰਕੇ, ਅਨੇਕਾਂ ਚਾਰ ਖਾਣੀਆਂ ਕਰਕੇ ਇਉਂ ਥਾਪੀ ਸਥਿਤ ਕੀਤੀ ਹੈ ਪੈਦਾ ਕਰਕੇ। ਫਿਰ ਉਹਨੂੰ ਉਥਾਪ ਪਰਲੋਂ ਕਰ ਲੈਂਦਾ, ਲੈ ਕਰ ਲੈਂਦਾ ਜੇ ਚਿੱਤ ਕਰੇ।
ਅਵਨਾਸੀ ਨਾਹੀ ਕਿਛ ਖੰਡ।
ਉਹ ਪਰਮੇਸ਼ਰ ਸ੍ਰਿਸ਼ਟੀ ਦੇ ਬਣਨ ਦੇ ਨਾਲ ਜੰਮਦਾ ਨਹੀਂ ਹੈ ਅਤੇ ਸ੍ਰਿਸ਼ਟੀ ਦੇ ਮਰਨ ਦੇ ਨਾਲ ਉਹ ਮਰਦਾ ਨਹੀਂ ਹੈ, ਉਹ ਅਵਿਨਾਸੀ ਹੈ। ਉਹਦਾ ਕਿਸੇ ਪ੍ਰਕਾਰ ਖੰਡਨ ਨਹੀਂ ਹੁੰਦਾ, ਕੱਟਿਆ ਨਹੀਂ ਜਾਂਦਾ, ਟੁਕੜੇ ਟੁਕੜੇ ਨਹੀਂ ਹੁੰਦਾ, ਉਹ ਇੱਕ ਰਸ ਰਹਿੰਦਾ ਹੈ।
ਧਾਰਨ ਧਾਰ ਰਹਿਓ ਬ੍ਰਹਮੰਡ।
ਉਹ ਮਹਾਰਾਜ ਹੈ ਕਿੱਥੇ? ਕਹਿੰਦੇ ਸਾਰੇ ਬ੍ਰਹਮੰਡ ਜਿੰਨੇ ਹੈ ਇਹਨਾਂ ਦੀ ਧਾਰਨ ਨੂੰ ਆਪ ਧਾਰ ਰਿਹਾ, ਆਪਦੇ ਆਸਰੇ, ਆਪਦੀ ਸੱਤਾ ਦੇ ਆਸਰੇ ਸਾਰੇ ਬ੍ਰਹਮੰਡ ਜਿਸ ਦੀ ਆਸ ਦੇ ਖੜੋਤੇ ਹਨ।
ਅਲਖ ਅਭੇਵ ਪੁਰਖ ਪਰਤਾਪ।
ਉਹ ਲਖਣ ਤੋਂ ਰਹਿਤ ਸਾਧ ਸੰਗਤ ਜੀ ਗੁਰਾਂ ਤੋਂ ਬਿਨਾਂ ਭੇਤ ਨਹੀਂ ਪੈਂਦਾ, ਉਸ ਦਾ ਵੇਦ ਸ਼ਾਸਤਰਾਂ ਕਰਕੇ ਪੂਰਨ ਹੈ ਉਹਦਾ ਤੇਜ ਪ੍ਰਤਾਪ।
ਆਪ ਜਪਾਏ ਤਾ ਨਾਨਕ ਜਾਪ।
ਜਿਨ੍ਹਾਂ ਤੋਂ ਮਹਾਰਾਜ ਆਪ ਜਪਾਵੇ ਤਾਂ ਭਾਈ ਉਹ ਜਾਪ ਕਰਦੇ ਗੁਰਮਤਿ ਦੁਆਰਾ। ਸਤਿਗੁਰੂ ਸਾਹਿਬ ਜੀ ਕਹਿੰਦੇ ਹੈ ਜਿਨ੍ਹਾਂ ਨੂੰ ਆਪ ਜਪਾਵੇ ਜਤਾਉਂਦਾ ਹੈ, ਤਾਂ ਗੁਰੂ ਸਾਹਿਬ ਜੀ ਕਹਿੰਦੇ ਉਸ ਪਰਮੇਸ਼ਰ ਨੂੰ ਜਪ ਕੇ ਉਹ ਜਾਪ ਜਾਣਦੇ ਹਨ।
ਜਿਨ ਪ੍ਰਭ ਜਾਤਾ ਸੋ ਸੋਭਾਵੰਤ।
ਜਿਨ੍ਹਾਂ ਜਿਨ੍ਹਾਂ ਨੂੰ ਵਾਹਿਗੁਰੂ ਨੂੰ ਜਾਣ ਲਿਆ ਉਹ ਬੜੇ ਭਾਰੀ ਸੋਭਾ ਵਾਲੇ ਹਨ, ਉਹਨਾਂ ਦੇ ਤੁਲ ਕਿਸੇ ਦੀ ਵਡਿਆਈ ਨਹੀਂ ਹੈ। ਪੰਡਤ ਸੂਰ ਛਤਰਪਤ ਰਾਜਾ ਭਗਤ ਬਰਾਬਰ ਔਰ ਨਾ ਕੋਏ, ਐਸੀ ਸੋਭਾ ਜਨੈ ਕੀ ਜੇਵਡ ਹਰ ਪ੍ਰਤਾਪ।
ਸਗਲ ਸੰਸਾਰ ਉਧਰੈ ਤਿਨ ਮੰਤ।
ਸਾਰਾ ਸੰਸਾਰ ਉਹਨਾਂ ਦੇ ਉਪਦੇਸ਼ ਦੇਣੇ ਕਰਕੇ, ਮੰਤਰ ਦੇ ਦੇਣੇ ਕਰਕੇ ਉਧਾਰ ਹੋ ਸਕਦਾ ਜੋ ਕੋਈ ਧਾਰਨ ਕਰੇ।
ਪ੍ਰਭ ਕੇ ਸੇਵਕ ਸਗਲ ਉਧਾਰਨ।
ਮੇਰੇ ਵਾਹਿਗੁਰੂ ਦੇ ਸੇਵਕ ਸਾਰਿਆਂ ਦਾ ਉਧਾਰ ਕਰਨ ਦੇ ਸਮਰੱਥ ਹਨ ਜੋ ਸ਼ਰਨ ਆਉਂਦੇ ਹਨ।
ਪ੍ਰਭ ਕੇ ਸੇਵਕ ਦੂਖ ਵਿਸਾਰਨ।
ਵਾਹਿਗੁਰੂ ਦੇ ਸੇਵਕ ਜੰਮਣ ਮਰਨ ਦੇ ਦੁੱਖਾਂ ਨੂੰ ਵਿਸਰਜਨ ਕਰਨ ਵਾਲੇ, ਵਿਦਿਆ ਕਰਨ ਵਾਲੇ ਹਨ।
ਆਪੇ ਮੇਲ ਲਏ ਕਿਰਪਾਲ।
ਆਪ ਹੀ ਵਾਹਿਗੁਰੂ ਨੂੰ ਕਿਰਪਾਲੂ ਨੇ ਆਪਦੇ ਨਾਲ ਉਹ ਮੇਲ ਲਏ ਹਨ।
ਗੁਰ ਕਾ ਸ਼ਬਦ ਜਪ ਭਏ ਨਿਹਾਲ।
ਇਸ ਪ੍ਰਕਾਰ ਗੁਰਾਂ ਦਾ ਸ਼ਬਦ ਜਪ ਕਰਕੇ ਦੁੱਖਾਂ ਤੋਂ ਰਹਿਤ ਨਿਹਾਲ ਹੋ ਗਏ ਹਨ। ਉਹ
ਉਨ ਕੀ ਸੇਵਾ ਸੋਈ ਲਾਗੈ।
ਉਹਨਾਂ ਦੀ ਟਹਿਲ ਵਿੱਚ ਉਹ ਪੁਰਖ ਲੱਗਦਾ ਹੈ
ਜਿਸਨੂੰ ਕਿਰਪਾ ਕਰਹਿ ਵੱਡ ਭਾਗੈ।
ਜਿਨ੍ਹਾਂ ਵੱਡਿਆਂ ਭਾਗਿਆਂ ਦੇ ਉੱਤੇ ਮਹਾਰਾਜ ਸਾਹਿਬ ਪੂਰਬਲੇ ਪੁੰਨਾਂ ਦਾ ਪ੍ਰੇਰਿਆ ਹੋਇਆ ਕਿਰਪਾ ਦ੍ਰਿਸ਼ਟੀ ਕਰ ਦਿੰਦਾ।
ਨਾਮ ਜਪਤ ਪਾਵਹਿ ਬਿਸਰਾਮ।
ਉਹ ਨਾਮ ਨੂੰ ਜਪ ਕੇ ਵਾਹਿਗੁਰੂ ਜੀ ਵਿਸਰਾਮ ਟਿਕਾ ਪਾ ਲੈਂਦੇ ਹਨ।
ਨਾਨਕ ਤਿਨ ਪੁਰਖ ਕਉ ਊਤਮ ਕਰ ਮਾਨ।
ਉਹਨਾਂ ਪੁਰਖਾਂ ਨੂੰ ਸਾਰਿਆਂ ਚੋਂ ਉੱਤਮ ਸ੍ਰੇਸ਼ਟ ਕਰਕੇ ਮਹਾਰਾਜ ਕਹਿੰਦੇ ਮੰਨਣਾ ਕਰੋ।
ਜੋ ਕਿਛ ਕਰੈ ਸੋ ਪ੍ਰਭ ਕੈ ਰੰਗ।
ਉਹ ਜੋ ਕੁਝ ਵਾਹਿਗੁਰੂ ਕਰਦਾ, ਵਾਹਿਗੁਰੂ ਦੇ ਰੰਗ ਪ੍ਰੇਮ 'ਚ ਹੀ ਰਹਿੰਦੇ ਹੈ, ਕਿਸੇ ਪ੍ਰਕਾਰ ਨਾਲ ਨਫ਼ਰਤ ਨਹੀਂ ਫੁਰਦੀ ਵਾਹਿਗੁਰੂ ਨੇ ਉਹ ਕਿਉਂ ਕਰਤਾ। ਹਰ ਵਕਤ ਉਹਦੇ ਰੰਗ 'ਚ ਰੰਗੇ ਰਹਿੰਦੇ ਆ, ਉਹਦੇ ਰੰਗ ਕੌਂਤਕ ਜਾਣਦੇ ਆ ਉਹ।
ਸਦਾ ਸਦਾ ਬਸੈ ਹਰ ਸੰਗ।
ਹਰ ਵਕਤ ਸਦਾ ਸਦਾ ਮਹਾਰਾਜ ਦੇ Simran ਕਰਕੇ ਉਹਦੇ ਨਾਲ ਲਿਵ ਲਾ ਕੇ ਵਸਦੇ ਹਨ।
ਸਹਿਜ ਸੁਭਾਏ ਹੋਵੈ ਸੋ ਹੋਏ।
ਉਹ ਆਪਣੀ ਮਨੋਂ ਹਉਮੈ ਨਾਲ ਧਾ ਕੇ ਨਹੀਂ ਕੁਝ ਕਰਦੇ, ਸੁਤੇ ਸਿੱਧ ਜੋ ਕੁਝ ਹੁੰਦਾ ਜਾਂਦਾ ਹੁੰਦਾ ਜਾਂਦਾ ਹੈ।
ਕਰਨੈ ਹਾਰ ਪਛਾਣੈ ਸੋਏ।
ਜਿਹੜਾ ਉਹਨਾਂ ਵੱਲੋਂ ਪਰਉਪਕਾਰ, ਗਰੀਬਾਂ ਦੀ ਮਦਦ ਰੱਖਿਆ, ਪਰਉਪਕਾਰ ਆਦਿਕ ਜਿੰਨੇ ਹੁੰਦੇ ਆ, ਉਹ ਵੀ ਫਿਰ ਆਪਦੀ ਹਉਮੈ ਨਹੀਂ ਕਰਦੇ, ਉਹ ਇਉਂ ਜਾਣਦੇ ਹਨ।
ਕਰਨੈ ਹਾਰ ਪਛਾਣੈ ਸੋਏ।
ਕਰਨਹਾਰਾ ਪਰਮੇਸ਼ਰ ਨੂੰ ਪਛਾਣਦੇ, ਆਪ ਕੁਝ ਬਣਦੇ ਹੀ ਨਹੀਂ ਹਨ ਉਹ।
ਪ੍ਰਭ ਕਾ ਕੀਆ ਜਨ ਮੀਠ ਲਗਾਨਾ।
ਜੋ ਵਾਹਿਗੁਰੂ ਨੇ ਕੀਤਾ ਉਹਦੇ ਭਾਣੇ ਤੇ ਉਲਟ ਨਹੀਂ ਉਹ ਚੱਲਦੇ। ਉਹ ਮਹਾਰਾਜ ਦੇ ਜਨਾਂ ਨੂੰ ਮਿੱਠਾ ਪਿਆਰਾ ਲੱਗਣ ਚਾਹੁੰਦਾ ਹੈ।
ਜੈਸਾ ਸਾ ਤੈਸਾ ਦ੍ਰਿਸ਼ਟਾਨਾ।
ਜਿਹਾ ਜਿਹਾ ਮਹਾਰਾਜ ਦਾ ਸਰੂਪ ਹੈ ਨਾ, ਅਸਲੀ ਅਧਿਸ਼ਟਾਨ ਸਰੂਪ, ਵੈਸਾ ਉਹਨਾਂ ਦੀ ਦ੍ਰਿਸ਼ਟੀ 'ਚ ਆ ਗਿਆ। ਅਵਰਨ ਦੇ ਪਰਦੇ ਤੋਂ ਰਹਿਤ ਹੋ ਕੇ ਉਹ ਆਪਣੇ ਸਰੂਪ ਨੂੰ ਜਿਸ ਪ੍ਰਕਾਰ ਦਾ ਹੈ ਤੈਸਾ ਦੇਖ ਲਿਆ ਹੈ। ਸਤਿ ਆਨੰਦ ਸਰੂਪ, ਅਧਿਸ਼ਟਾਨ ਸਰੂਪ, ਅਦਵੈਤ ਰੂਪ, ਆਪਣੇ ਆਪ ਤੋਂ ਆਪ ਪ੍ਰਕਾਸ਼ਵਾਨ। ਸੰਤਨ ਕੀ ਸੁਨ ਸਾਚੀ ਸਾਖੀ, ਸੋ ਬੋਲੇ ਜੋ ਪੇਖੇ ਆਖੇ, ਨਹੀਂ ਲੇਪ ਤਿਸ ਪੁੰਨ ਨਾ ਪਾਪ, ਨਾਨਕ ਕਾ ਪ੍ਰਭ ਆਪੇ ਆਪ। ਜੈਸਾ ਹੈ ਸਰੂਪ ਉਹ ਦੇਖਣ ਚ ਆ ਗਿਆ ਉਹਨਾਂ ਦੇ।
ਜਿਸ ਤੇ ਉਪਜੇ ਤਿਸ ਮਾਹਿ ਸਮਾਏ।
ਫੇਰ ਮਹਾਰਾਜ ਉਹ ਵੱਖਰੇ ਤਾਂ ਰਹਿ ਗਏ ਹੋਣੇ ਐ। ਮਹਾਰਾਜ ਕਹਿੰਦੇ ਭਾਈ ਜਿਸ ਵਾਹਿਗੁਰੂ ਤੋਂ ਪੈਦਾ ਹੋਏ ਜਲ ਦੀ ਲਹਿਰ ਵਾਂਗੂ, ਜਲ ਵਿੱਚੋਂ ਬਿੰਬ ਉਠਾ ਲਿਆ, ਜਲ ਮਾਹਿ ਸਮਾਈਆ, ਉਹਦੇ ਵਿੱਚ ਹੀ ਅਭੇਦ ਹੋ ਕੇ ਮਿਲ ਗਏ।
ਓਏ ਸੁਖ ਨਿਧਾਨ ਉਨਹੂ ਬਨ ਆਏ।
ਉਹ ਜਿਹੜਾ ਸੁੱਖਾਂ ਦਾ ਖਜ਼ਾਨਾ ਉਹਨਾਂ ਨੂੰ ਬ੍ਰਹਮਾਨੰਦ ਪ੍ਰਾਪਤ ਹੋਇਆ ਹੈ, ਇਹ ਉਹਨਾਂ ਨੂੰ ਬਣਿਆ ਆਉਂਦਾ, ਦੂਸਰੇ ਨੂੰ ਦੱਸੀ ਨਹੀਂ ਜਾਂਦੀ ਹਾਲਤ ਉਹਨਾਂ ਨੂੰ ਆਉਂਦੀ।
ਆਪਸ ਕਉ ਆਪ ਦੀਨੋ ਮਾਨ।
ਮਹਾਰਾਜ ਸਾਹਿਬ ਜੀ ਨੇ ਆਪਦਿਆਂ ਪਿਆਰਿਆਂ ਨੂੰ ਆਪ ਹੀ ਆਪਣਾ ਸਰੂਪ ਬ੍ਰਹਮ ਗਿਆਨੀ ਆਪ ਪਰਮੇਸ਼ਰ ਰੂਪ ਮਾਣ ਸਤਿਕਾਰ ਦਿੱਤਾ ਹੈ।
ਨਾਨਕ ਪ੍ਰਭ ਜਨ ਏਕੋ ਜਾਨ।
ਸਤਿਗੁਰੂ ਜੀ ਕਹਿੰਦੇ ਉਹ ਭਾਈ ਵਾਹਿਗੁਰੂ ਤੇ ਵਾਹਿਗੁਰੂ ਦੇ ਜਿਹੜੇ ਪਿਆਰੇ ਇੱਕੋ ਹੀ ਰੂਪ ਹੈ, ਜਾਣਨਾ ਕਰੋ। ਪਰ ਮਹਾਰਾਜ ਦੇ ਪਿਆਰੇ ਆਪ ਕੁਛ ਨਹੀਂ ਬਣਦੇ, ਉਹਦੀ ਰਜਾ 'ਚ ਰਹਿੰਦੇ ਹੈ, ਉਹ ਮਹਾਰਾਜ ਇੱਕ ਏਕਤਾ ਵਾਲੇ ਸਮਝੋ।